ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. Canada revenue agency ਦੇ ਵੱਲੋਂ ਕਿਰਾਏਦਾਰਾਂ ਦੇ ਲਈ ਵੱਡਾ ਬਿਆਨ ਦਿੱਤਾ ਗਿਆ ਹੈ, ਜਿਸ ਦੇ ਵਿੱਚ ਉਹਨੇ ਕਿਹਾ ਹੈ ਕਿ ਕੈਨੇਡਾ ਰੈਵਨਿਊ ਏਜੰਸੀ ਵਿਅਕਤੀਗਤ ਕਿਰਾਏਦਾਰਾਂ ਤੋਂ ਕਿਸੇ ਵੀ ਗੈਰ ਨਿਵਾਸੀ ਮਕਾਨ ਮਾਲਕਾਂ ਦੇ ਭੁਗਤਾਨ ਨਾ ਕੀਤੇ ਟੈਕਸਾਂ ਦੇ ਕਿਸੇ ਵੀ ਹਿੱਸੇ ਨੂੰ ਇਕੱਠਾ ਕਰਨ ਦਾ ਇਰਾਦਾ ਨਹੀਂ ਰੱਖਦੀ। ਰਾਸ਼ਟਰੀ ਮਾਲੀਆ ਮੰਤਰੀ ਦੇ ਇੱਕ ਬਿਆਨ ਦੇ ਅਨੁਸਾਰ ਕੈਨੇਡਾ ਰੈਵਨਿਊ ਏਜੰਸੀ ਦੇਸ਼ ਤੋਂ ਬਾਹਰ ਰਹਿ ਰਹੇ ਆਪਣੇ ਮਕਾਨ ਮਾਲਕਾਂ ਦੁਆਰਾ ਬਕਾਇਆ ਟੈਕਸ ਦੇ ਲਈ ਕਿਰਾਏਦਾਰਾਂ ਦਾ ਪਿੱਛਾ ਨਹੀਂ ਕਰੇਗੀ। ਦਰਅਸਲ ਇਹ ਸਪਸ਼ਟੀਕਰਨ ਇਸ ਹਫ਼ਤੇ ਆਨਲਾਈਨ ਉਲਝਣ ਤੋਂ ਬਾਅਦ ਆਇਆ ਹੈ ਕਿ ਕੋਈ ਵੀ ਕਿਰਾਏਦਾਰ ਆਪਣੇ ਮਕਾਨ ਮਾਲਕ ਨੂੰ ਕਿਰਾਏ ਉੱਤੇ ਦਿੱਤੇ ਟੈਕਸਾਂ ਨੂੰ ਰੋਕਣ ਦੇ ਲਈ ਜ਼ਿੰਮੇਵਾਰ ਹੈ। ਜੇਕਰ ਜਾਇਦਾਦ ਕੈਨੇਡਾ ਤੋਂ ਬਾਹਰ ਕਿਸੇ ਵੀ ਮਲਕੀਅਤ ਦੀ ਹੈ, ਤਾਂ ਮੈਂ ਕੈਨੇਡੀਅਨਾਂ ਨੂੰ ਭਰੋਸਾ ਦਿਵਾਉਣਾ ਚਾਹੁੰਦਾ ਹਾਂ ਕਿ ਕੈਨੇਡਾ ਰੈਵਨਿਊ ਏਜੰਸੀ ਵਿਅਕਤੀਗਤ ਕਿਰਾਏਦਾਰਾਂ ਤੋਂ ਕਿਸੇ ਵੀ ਗੈਰ ਨਿਵਾਸੀ ਮਕਾਨ ਮਾਲਕਾਂ ਦੇ ਭੁਗਤਾਨ ਨਾ ਕੀਤੇ ਟੈਕਸਾਂ ਦੇ ਕਿਸੇ ਵੀ ਹਿੱਸੇ ਨੂੰ ਇਕੱਠਾ ਕਰਨ ਦਾ ਇਰਾਦਾ ਨਹੀਂ ਰੱਖਦੀ। ਹਾਲਾਂਕਿ ਇਹ ਦਾਅਵਾ ਕਿ ਕਿਰਾਏਦਾਰ ਆਪਣੇ ਮਕਾਨ ਮਾਲਕਾਂ ਦੇ ਭੁਗਤਾਨ ਨਾ ਕੀਤੇ ਟੈਕਸ ਲਈ ਜ਼ਿੰਮੇਵਾਰ ਹੋ ਸਕਦੇ ਹਨ ਜਾਂ ਕਿ ਕਿਰਾਏਦਾਰਾਂ ਨੂੰ ਆਪਣੇ ਕਿਰਾਏ ਦਾ 25% ਪਹਿਲਾਂ ਤੋਂ ਰੋਕਣਾ ਚਾਹੀਦਾ ਹੈ ਅਤੇ ਟੈਕਸ ਸਿੱਧੇ ਤੌਰ ਉੱਤੇ ਭੇਜਣਾ ਚਾਹੀਦਾ ਹੈ, ਪਿਛਲੇ ਸਾਲ ਕੈਨੇਡਾ ਦੀ ਟੈਕਸ ਅਦਾਲਤ ਨੇ ਫੈਸਲੇ ਦੇ ਜਵਾਬ ਵਿੱਚ ਆਇਆ ਸੀ। ਕੇਸ ਕਾਨੂੰਨ ਅਤੇ ਕਿਰਾਏਦਾਰਾਂ ਦੇ ਲਈ ਇਸ ਦੇ ਸੰਭਾਵੀ ਪ੍ਰਭਾਵਾਂ ਦੇ ਪਿਛਲੇ ਮਹੀਨੇ ਦੇ ਵਿੱਚ ਗਲੋਬ ਅਤੇ ਮੇਲ ਦੁਆਰਾ ਵਿਆਪਕ ਤੌਰ ਉੱਤੇ ਰਿਪੋਰਟ ਕੀਤੀ ਗਈ ਸੀ। ਉਸ ਲੇਖ ਦੇ ਵਿੱਚ ਦੱਸਿਆ ਗਿਆ ਸੀ ਕਿ ਮਾਂਟਰੀਅਲ ਦੇ ਇੱਕ ਵਿਅਕਤੀ ਨੇ ਆਪਣੇ ਮਕਾਨ ਮਾਲਕਾਂ ਦੀ ਤਰਫੋਂ 6 ਸਾਲ ਦੇ ਅਣਅਦਾਇਗੀਸ਼ੁਦਾ ਟੈਕਸਾਂ ਦੇ ਨਾਲ-ਨਾਲ ਵਿਆਜ ਦਾ ਭੁਗਤਾਨ ਕਰਨ ਦਾ ਹੁਕਮ ਦਿੱਤਾ ਸੀ, ਇੱਕ ਫੈਸਲਾ ਜੋ ਟੈਕਸ ਅਦਾਲਤ ਦੇ ਵਿੱਚ ਰੱਖਿਆ ਗਿਆ ਸੀ। ਪਿਛਲੇ ਹਫ਼ਤੇ ਕਾਨੂੰਨ ਦੀ ਜਾਇਜ਼ਤਾ ਅਤੇ ਕਿਰਾਏਦਾਰਾਂ ਉੱਤੇ ਆਪਣੀ ਵਿਦੇਸ਼ੀ ਮਕਾਨ ਮਾਲਕਾਂ ਲਈ ਟੈਕਸ ਭੇਜਣ ਦੀ ਜ਼ਿੰਮੇਵਾਰੀ ਨੂੰ ਲੈ ਕੇ ਬਹਿਸ ਸ਼ੁਰੂ ਹੋ ਗਈ ਸੀ, ਪਰ ਬੇਬੇਓ ਨੇ ਕਿਹਾ ਹੈ ਕਿ ਸਵਾਲ ਵਿੱਚ ਕਾਨੂੰਨ ਲਗਭਗ ਇੱਕ ਸਦੀ ਤੋਂ ਮੌਜੂਦ ਹੈ ਅਤੇ ਨਾਲ ਹੀ ਪਿਛਲੇ ਦਹਾਕੇ ਵਿੱਚ ਇੱਕ ਵਿਅਕਤੀਗਤ ਕਿਰਾਏਦਾਰ ਦੇ ਲਈ ਮੁਲਾਂਕਣ ਦੀ ਇੱਕ ਹੋਰ ਉਦਾਹਰਣ ਨਹੀਂ ਹੈ। ਦਰਅਸਲ ਕਿਰਾਏ ਦੀ ਆਮਦਨ ਨੂੰ ਸ਼ਾਮਲ ਕਰਨ ਵਾਲੀਆਂ ਜ਼ਿਆਦਾਤਰ ਸਥਿਤੀਆਂ ਵਿੱਚ ਅਭਿਆਸ ਕਿਰਾਏਦਾਰ ਦੀ ਬਜਾਏ ਮਕਾਨ ਮਾਲਕ ਦੇ ਨਾਲ ਜੁੜਨਾ ਵੀ ਹੈ। ਇੱਕ ਬੁਲਾਰੇ ਨੇ ਇੱਕ ਈਮੇਲ ਦੇ ਵਿੱਚ ਇਹ ਵੀ ਕਿਹਾ ਹੈ ਕਿ ਟੈਕਸ ਨਿਰਪੱਖਤਾ ਨੂੰ ਯਕੀਨੀ ਬਣਾਉਣ ਦੇ ਲਈ ਉਹ ਵਚਨਬੱਧ ਨੇ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।